ਕੀ ਤੁਹਾਨੂੰ ਪਤਾ ਹੈ ਕਿ ਸਾਡੀ ਜੇਬ ਜਾਂ ਫਿਰ ਪਰਸ ਦੇ ਵਿੱਚ ਰੱਖੀ ਨਕਦੀ ਦੀ ਵਰਤੋਂ ਕੁਝ ਇਨਫੈਕਸ਼ਨ ਜਾਂ ਫਿਰ ਬਿਮਾਰੀ ਦਾ ਕਾਰਨ ਬਣ ਸਕਦੀ ਹੈ, ਉਹ ਵੀ ਜੋ ਅਕਸਰ ਦਿਖਾਈ ਨਹੀਂ ਦਿੰਦੀ? ਇਹ ਗੱਲ ਨੋਟਾਂ ਦੇ ਅਧਿਐਨ ਤੋਂ ਸਾਹਮਣੇ ਆਈ ਹੈ। ਰਿਪੋਰਟਾਂ ਦੇ ਅਨੁਸਾਰ ਦੁੱਧ ਵਾਲਿਆਂ, ਪਾਣੀਪੁਰੀ ਗੱਡੀਆਂ, ਦੁਕਾਨਾਂ, ਹਸਪਤਾਲਾਂ, ਮੈਡੀਕਲ ਸਟੋਰਾਂ ਅਤੇ ਪੈਟਰੋਲ ਪੰਪਾਂ ਤੋਂ ਨਕਦੀ ਇਕੱਠੀ ਕੀਤੀ ਗਈ, ਜਿੱਥੇ ਇਸ ਦਾ ਲੈਣ ਦੇਣ ਬਹੁਤ ਜ਼ਿਆਦਾ ਹੁੰਦਾ ਹੈ। ਇਸ ਤੋਂ ਬਾਅਦ ਇੱਕ ਸੀਨੀਅਰ ਪ੍ਰੋਫੈਸਰ ਦੀ ਅਗਵਾਈ ਹੇਠ ਰਾਜਸਥਾਨ ਦੀ ਕੇਂਦਰੀ ਯੂਨੀਵਰਸਿਟੀ ਦੀ ਬਾਇਓਟੈਕਨੋਲੋਜੀ ਲੈਬ ਦੇ ਵਿੱਚ ਪੂਰੀ ਨਕਦੀ ਦੀ ਜਾਂਚ ਕੀਤੀ ਗਈ ਤੇ ਟੀਮ ਨੇ ਇਨਫੈਕਸ਼ਨ ਦੇ ਲਈ ਇਹਨਾਂ ਨੋਟਾਂ ਦੀ ਜਾਂਚ ਕਰਵਾਈ ਤੇ ਟੈਸਟ ਦੇ ਨਤੀਜਿਆਂ ਦੇ ਵਿੱਚ 10 ਰੁਪਏ ਤੋਂ ਲੈ ਕੇ 100 ਰੁਪਏ ਤੱਕ ਦੇ ਨੋਟਾਂ ਤੇ ਪੰਜ ਕਿਸਮਾਂ ਦੇ ਖਤਰਨਾਕ ਫੰਗਸ ਪੈਨੀਸਿਲੀਅਮ, ਵੈਲਾਡੋਸਪੋਰੀਅਮ, ਫੁਸਾਰੀਅਮ, ਐਸਪਰਗਿਲਸ, ਟ੍ਰਾਈਕੋਡਰਮਾ ਪਾਏ ਗਏ ਹਨ ਤੇ ਇਸ ਤੋਂ ਇਲਾਵਾ ਚਾਰ ਕਿਸਮ ਦੇ ਬੈਕਟੀਰੀਆ ਵੀ ਮੌਜੂਦ ਹਨ, ਜੋ ਕਿ ਈ ਕੋਲੀ, ਸਟੈਫਾਈਲੋਕੋਕਸ, ਕਲੇਬਸੀਏਲਾ ਤੇ ਸੂਡੋਮੋਨਾਸ ਦੀ ਮੌਜੂਦਗੀ ਵੀ ਪਾਈ ਗਈ ਹੈ। 6 ਪੱਧਰਾਂ ਤੇ ਪ੍ਰਕਿਰਿਆ ਇਹਨਾਂ ਦੀ ਹੈ, ਜੋ ਹੈ ਦੱਸ ਦਈਏ ਕਿ ਕਾਰਬਨ ਨਾਈਟ੍ਰੋਜਨ ਸਰੋਤਾਂ ਵਾਲਾ ਵਿਸ਼ੇਸ਼ ਮਾਧਿਅਮ ਤੇ ਮਾਈਕਰੋਬਾਇਓਲੋਜੀਕਲ ਵਿਧੀ ਦੁਆਰਾ ਤਿਆਰ ਕੀਤਾ ਗਿਆ ਸੀ। ਜਾਂਚ ਲਈ ਕੁਝ ਬੇਤਰਤੀਬ ਨਕਦੀ ਰੱਖੀ ਗਈ ਸੀ ਤੇ ਨੋਟਾਂ ਨੂੰ ਸੈਨੀਟਾਈਜ਼ਡ ਕੰਪਾਸ ਵਿੱਚ ਪੂੰਝਿਆ ਗਿਆ ਸੀ। ਬਾਹਰੀ ਗੰਦਗੀ ਦੇ ਪ੍ਰਭਾਵ ਤੋਂ ਬਚਣ ਦੇ ਲਈ ਇਹ ਪ੍ਰਕਿਰਿਆ ਇੱਕ ਲੈਮੀਨਰ ਫਲੋ ਹੁੱਡ ਦੇ ਵਿੱਚ ਕੀਤੀ ਗਈ ਸੀ ਤੇ ਕੰਪਾਸ ਦੇ ਟੁਕੜਿਆਂ ਤੋਂ ਲਏ ਗਏ ਸਵੈਬ ਨੂੰ ਇੱਕ ਠੋਸ ਪਲੇਟ ਤੇ ਸਟ੍ਰੀਕ ਕੀਤਾ ਗਿਆ ਸੀ, ਤਾਂ ਜੋ ਇਸ ਦੇ ਵਿੱਚ ਮੌਜੂਦ ਬੈਕਟੀਰੀਆ ਮਾਧਿਅਮ ਤੇ ਆ ਜਾਣ ਤੇ ਪਲੇਟਾਂ ਨੂੰ 9 ਘੰਟਿਆਂ ਦੇ ਲਈ 37 ਡਿਗਰੀ ਤੇ ਇੱਕ ਇਨਕਿਊਬੇਟਰ ਦੇ ਵਿੱਚ ਰੱਖਿਆ ਗਿਆ ਸੀ ਤੇ ਕੁਝ ਸਮੇਂ ਬਾਅਦ ਬੈਕਟੀਰੀਆ ਦੀ ਗਿਣਤੀ ਦੇ ਵਿੱਚ ਇੱਕ ਵੱਡਾ ਵਾਧਾ ਦੇਖਿਆ ਗਿਆ। ਜੇ ਕਿਸੇ ਨੂੰ ਟੀਬੀ ਹੈ ਤਾਂ ਨੋਟ ਤੇ ਬੈਕਟੀਰੀਆ 24 ਤੋਂ 28 ਘੰਟਿਆਂ ਤੱਕ ਰਹਿੰਦੇ ਹਨ। ਸਰਗਰਮ ਐਸੋਸੀਏਟ ਪ੍ਰੋਫੈਸਰ ਡਾਕਟਰ ਜੈਕਾਂਤ ਯਾਦਵ ਅਤੇ ਸਹਾਇਕ ਪ੍ਰੋਫੈਸਰ ਡਾਕਟਰ ਜਨਮੇਜੇ ਨੇ ਕਿਹਾ ਹੈ ਕਿ ਨੋਟਾਂ ਦੀ ਸਮੱਗਰੀ ਸੂਤੀ ਕਾਗਜ਼ ਦੀ ਹੁੰਦੀ ਹੈ ਤੇ ਇਸ ਦੇ ਲਈ ਜੋ ਹੈ ਇਹ ਨਮੀਦਾਰ ਅਤੇ ਚਿਪਚਿਪੀ ਹੁੰਦੀ ਹੈ। ਇਸ ਵਿੱਚ ਬੈਕਟੀਰੀਆ, ਫੰਗਸ ਵੱਧਦੇ ਹਨ ਤੇ ਇੱਕ ਵਾਰ ਬੈਕਟੀਰੀਆ ਜੇ ਪੈਦਾ ਹੋ ਜਾਣ ਤਾਂ ਇਹ 3-4 ਸਾਲਾਂ ਤੱਕ ਖਤਮ ਨਹੀਂ ਹੁੰਦੇ। ਤੇ ਦੂਜੇ ਪਾਸੇ ਸਾਡੀ ਜੀਭ, ਨੱਕ, ਅੱਖਾਂ ਦੇ ਸੰਪਰਕ ਵਿੱਚ ਆਉਣ ਤੇ ਕੀਟਾਣੂ ਹੋਰ ਵੀ ਸਰਗਰਮ ਹੋ ਜਾਂਦੇ ਹਨ। ਆਮ ਤੌਰ ਤੇ ਕੋਈ ਵੀ ਨਕਦੀ ਤੇ ਕੀਟਾਣੂਨਾਸ਼ਕ ਦੀ ਵਰਤੋਂ ਨਹੀਂ ਕਰਦਾ। ਹਸਪਤਾਲਾਂ ਤੇ ਮੈਡੀਕਲ ਸਟੋਰਾਂ ਤੋਂ ਨਕਦੀ ਜ਼ਿਆਦਾ ਖਤਰਨਾਕ ਹੁੰਦੀ ਹੈ। ਜੇ ਕਿਸੇ ਨੂੰ ਟੀਬੀ ਹੈ ਤਾਂ ਇਸ ਦੇ ਬੈਕਟੀਰੀਆ 24 ਤੋਂ 48 ਘੰਟਿਆਂ ਦੇ ਲਈ ਨਕਦੀ ਤੇ ਰਹਿੰਦੇ ਹਨ।